ਨਾ ਮੇਜ ਆਪਣਾ ਅਮਨ ਗੱਲ ਜੀ ਭਾਜੀ ਕੀ ਕਾਰਨ ਆ ਤੁਸੀਂ ਪ੍ਰਣਾ ਲਾਇਆ ਹੋਰੇ ਬਾਈ ਜੀ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਮੀਡੀਆ ਦਾ ਜਦੋਂ ਸਾਡੇ ਪਹੁੰਚੇ ਹੋਦੇ ਗੱਲ ਇਹ ਹੈ ਬਾਈ ਜੀ ਪਹਿਲਾਂ ਜਿਹੜਾ ਹੁਣ ਜਿਵੇਂ ਉਹ 11 ਤੋਂ 10:30 11 ਤੱਕ ਦਾ ਕੰਮ ਨਹੀਂ ਚੱਲਦੀ ਕਰਦੇ ਐਫਸੀ ਵਾਲੇ ਸਾਢੇ 4 ਵੇ ਬੰਦ ਕਰਦੇ ਜਿੱਥੇ ਗੱਡੀਆਂ 20 ਦੀ ਲੋਡ ਆ ਇਹ 100-100 ਗੱਡੀ ਬੰਗ ਲੈਂਦੇ ਨੇ ਤੇ 5-5 ਦਿਨ ਹੋ ਗਏ ਨਹੀਂ ਖਾਲੀ ਹੋ ਰਹੀਆਂ ਸਾਡੀਆਂ 5-5 ਦਿਨ ਹੋ ਗਏ ਡਰਾਈਵਰ ਪਰਛੜ ਹੋ ਰਿਹਾ ਆਦਮੇ ਚੋਰੀ ਹੁੰਦੀ ਹੈ ਉਹਰੇ ਕੋਈ ਸੁਣਵਾਈ ਨਹੀਂ ਡੀਐਮ ਸਾਹਿਬ ਨੂੰ ਫੋਨ ਕਰਦੇ ਆ ਕਰਦੇ ਸੁਣਵਾਈ ਕੋਈ ਨਹੀਂ ਪੁੱਛਦਾ ਬਾਈ ਜੀ ਹਾਂਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਸਾਡੀ ਗੱਡੀਆਂ ਖਾਲੀ ਹੋਣ ਇਹ ਟਾਈਮ ਦਾ 8:00 ਵਜੇ ਇਹ ਟਾਈਮ ਬਤਾਓ ਜਿਵੇਂ 9:00 ਤੇ ਲੈ ਕੇ ਸਾਨੂੰ 7-8 ਵਜੇ ਤੱਕ ਖਾਲੀ ਕਰਨ ਗੱਡੀਆਂ ਕਿੰਨੇ ਡਰਾਈਵਰ ਪੁੱਛਿਆ ਤੁਹਾਡੇ ਕੋਲ ਭਾਈ ਜੀ ਸੋ 200 ਬੰਦਾ ਪਹੁੰਚਾਉ ਰਿਹਾ ਇਹ ਇਹ 2 ਬੰਦੇ ਪਿੱਛੇ 200 ਬੰਦਾ ਪ੍ਰਚਾਰ ਹੋ ਰਿਹਾ ਇਹ ਆਉਂਦੇ ਨੇ 10:00 ਵਜੇ 10:30 ਵਜੇ ਕੰਮ ਚਾਲੂ ਕਰ ਦੇ ਸਾਢੇ 4:00 ਬੰਦ ਕਰ ਦਿੰਦੇ ਨੇ ਇਹ ਇਹਨਾਂ ਨੇ ਆਪਣੇ ਘਰ ਦਾ ਰਸ ਰੱਖਿਆ ਉਧਰੋਂ ਸਾਨੂੰ ਉਹਨੇ ਗੱਡੀਆਂ ਲੋ ਗੱਡੇ ਲੋ ਕਿੱਥੋਂ ਦੀਆਂ ਗੱਡੀਆਂ ਨੇ ਗੱਡੀਆਂ ਨਹੀਂ ਖਾਲੀ ਹੁੰਦੀਆਂ ਇੱਥੇ ਆ ਗੱਡੀ ਦੇ ਸਾਹਮਣੇ ਫੋਟੋ 100 100 ਗੱਡੀ ਖੜੀ ਆ ਦੇਖੋ ਲੈਣ ਹੋ ਰਹੇ ਨੇ ਡੈਲੀ ਉਹ ਡੈਲੀ ਛੋੜੇ ਮਾਰ ਕੇ ਪੈਸੇ ਗੱਟੇ ਲੈ ਕੇ ਗੱਡੀ ਵਾਲਿਆਂ ਤੋਂ ਇੰਨਾ ਬੁਰਾ ਹਾਲ ਹੋਇਆ ਪਿਆ ਰੇ ਕੋਈ ਸੁਣਵਾਈ ਨਹੀਂ ਹੋ ਰਹੀ ਪ੍ਰਸ਼ਾਸਨ ਨੇ ਗੱਲ ਕੀਤੀ ਹੁਣ ਤੱਕ ਹੁਣ ਕਰੀਆ ਜੀ ਮਤਲਬ ਐਸਐਚ ਸਾਹਿਬ ਆਏ ਨੇ ਅਸੀਂ ਰੋਡ ਤਾਂ ਜਾਮ ਕਰਿਆ ਜੇ ਤਾਂ ਕੋਈ ਹੱਲ ਬਣਦਾ ਹੋਇਆ ਠੀਕ ਹੈ ਨਹੀਂ ਦੁਬਾਰਾ ਫਿਰ ਰੋਡ ਜਾਮ ਕਰਾਂਗੇ ਠੀਕ ਹੈ ਮੁੱਖ ਮੰਤਰੀ ਭਗਵੰਤ ਮਾਨ ਆ ਰਹੇ ਕੀ ਗੱਲਬਾਤ ਕਰੋਗੇ ਅੱਜ ਤੁਸੀਂ ਬਾਈ ਜੀ ਦੇਖ ਲੈ ਹੁਣ ਕੀ ਕਰਦੇ ਨੇ ਡੀਐਮ ਸਾਹਿਬ ਨੇ ਸਾਨੂੰ ਦਿੱਤਾ ਕੀ ਉਹ ਵੀ ਕਰਾਉਂਦੇ ਆ ਬਾਕੀ ਦੇਖ ਲਿਆ ਠੀਕ ਹੈ ਹੁਣ ਇਹ ਇਹਨਾਂ ਚੱਕਰਾਂ ਦੇ ਲੇਬਰ ਨਹੀਂ ਭੇਜਦੇ ਉਹ ਜਿੱਥੇ 10 ਟੋਲੇ ਲਾਉਣਾ ਚਾਰ ਟੋਲੇ ਭੇਜਦੇ ਨੇ ਉਹ ਕਹਿੰਦੇ ਤੁਹਾਡੇ ਮਰਾਜ਼ਮਾਂ ਵਿੱਚ ਦਿੱਕਤ ਸਾਰੀ ਜਿੱਥੇ ਜਦੋਂ ਚਾਰ ਪੈ ਲਗਾ ਦੱ ਅੱਠ ਪੈ ਲਗਾਓ ਤੁਸੀਂ ਸਾਰੀ ਪ੍ਰੋਬਲਮ ਇਹਨਾਂ ਦੀ ਹੈ ਇਹਨਾਂ ਦੇ ਘਰ ਦਾ ਰਸਮ ਰੱਖਿਆ ਗਾੜਾ ਚਾਰ ਪੰਜ ਦੀ ਪ੍ਰੋਬਲਮ ਆ ਰਹੀ ਹੈ ਜੀ ਸਰਸਾਂ ਨਾਲ ਕਦੀ ਗੱਲਬਾਤ ਨਹੀਂ ਹੁੰਦੀ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਸੁਣਵਾਈ ਨਹੀਂ ਹੋ ਰਹੀ ਰੌਣਕ ਅੱਲਾਹ ਕਹਿੰਦਾ ਅਜਿਹੀ ਕਿ ਨਾਮ ਇਹ ਜੀ ਆਪਣਾ ਹਰਵਿੰਦਰ ਸਿੰਘ ਢਿੱਲੋਂ ਭਾਜੀ ਕੀ ਕਾਰਨ ਆ ਜਾਮ ਲਾਇਆ ਤੁਸੀਂ ਉਰੇ ਜਾਣ ਏਸੀ ਕਰਕੇ ਲਾਇਆ ਵੀ ਟਰੱਕ ਖਾਲੀ ਨਹੀਂ ਹੋ ਰਿਹਾ ਸਾਡੇ 5-5 ਦਿਨ ਤੋਂ ਟਰੱਕ ਖੜੇ ਨੇ ਨਾ ਮਹਿਕਮਾ ਕੰਡੇ ਦੇ ਪੈਸੇ ਦੇ ਰਿਹਾ ਸਾਨੂੰ ਸਾਰੇ ਪਾਸੋਂ ਪਰੇਸ਼ਾਨੀ ਬਹੁਤ ਆ ਰਹੀ ਆ ਉਦੋਂ ਕੱਟੇ ਰਾਤ ਨੂੰ ਰੋਜ਼ 5 5 7 7 ਕੱਟੇ ਰਾਤ ਨੂੰ ਰੋਲ ਚੋਰੀ ਹੋ ਜਾਂਦੇ ਨੇ ਮਹਿਕਮਾ ਕਹਿੰਦਾ ਤੁਸੀਂ ਪਹੁੰਚਾ ਪੂਰੀਆਂ ਕਰਾ ਕੇ ਤੁਹਾਨੂੰ ਪੈਸੇ ਦੇ ਦਿਓ ਜੋ ਜੋ ਮਰਜ਼ੀ ਕਰੋ ਸਾਨੂੰ ਕੱਟੇ ਲਿਆ ਕੇ ਦਿਓ ਜਿੱਥੋਂ ਮਰਜ਼ੀ ਅਸੀਂ ਕਿੱਥੋਂ ਕੱਟੇ ਲਿਆ ਕੇ ਦਈਏ ਦੱਸੋ ਜੀ ਕਿੱਥੋਂ ਪੂਰੇ ਕਰਿਆ ਸਿਸਟਮ ਕਿਵੇਂ ਕਰੀ ਚਲਾਈਏ ਡਰਾਈਵਰ ਰਾਤ ਨੂੰ ਪਰੇਸ਼ਾਨ ਹੁੰਦੇ ਆ ساری ਰਾਤ ਸੌਂਦੇ ਨਹੀਂ ਆ ਉਸ ਤੋਂ ਬਾਅਦ ਸਵੇਰੇ ਫੇਰ ਇਹਨਾਂ ਨੇ ਗੱਡੀਆਂ ਖਾਲੀ ਕਰਦੇ ਆ ਧਿਆਨ ਰੱਖਣਾ ਰੇ ਰਾਮੀ ਬਹੁਤ ਜ਼ਿਆਦਾ ਹੋ ਰਹੀ ਆ ਰੋਕਤੀ ਦਾ ਜਿਗਾਰ ਗੱਡੀ ਵਾਲ ਨਿਗਾਹ ਮਾਰੋ ਤੂੰ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਕਿੰਨੀ ਕੁ ਗੱਡੀ ਖੜੀ ਹੈ ਜੀ ਇਹ ਪਰੇਸ਼ਾਨੀ ਆ ਰਹੀ ਬਹੁਤ ਜ਼ਿਆਦਾ ਕਿੰਨੇ ਦਿਨ ਤੋਂ ਗੱਡੀਆਂ ਅਨਲੋਡਿੰਗ ਨਹੀਂ ਹੋ ਰਹੀਆਂ ਪੰਜ-ਪੰਜ ਦਿਨ ਤੋਂ ਜੀ ਪੰਜ-ਪੰਜ ਕੋਈ ਐਫਸੀਆਈ ਮਹਿਕਮਾ ਨਹੀਂ ਸੁਣ ਰਿਹਾ ਕੋਈ ਹੋਰ ਮਹਿਕਮਾ ਨਹੀਂ ਸੁਣ ਰਿਹਾ ਹੁਣ ਇਹ ਦੇਖੋ ਤੁਸੀਂ ਕੰਡੇ ਵਾਲੇ ਪੈਸੇ ਨਹੀਂ ਦਿੱਤੇ ਯਾਰ ਇਹ ਕਿੰਨਾ ਕੁ ਮਹਿਕਮਾ ਸਾਡੀ ਸੁਣਵਾਈ ਕਰ ਰਿਹਾ ਦੇਖ ਲਓ ਤੁਸੀਂ ਆਪ ਅੱਜ ਤੁਸੀਂ ਐਫਸੀਆਈ ਦੇ ਅਧਿਕਾਰ ਨਾਲ ਗੱਲ ਕੀਤੀ ਜਿਹੜੇ ਅਫਸਰ ਬੈਠੇ ਹੋਏ ਉਹਨਾਂ ਨੇ ਕੀ ਤੁਹਾਨੂੰ ਦੇਖੋ ਉਹ ਹੁਣੇ ਮੈਡਮ ਨਾਲ ਡੀਐਫਸੀ ਮੈਡਮ ਨਾਲ ਗੱਲ ਹੋਈ ਆ ਮੈਡਮ ਕਹਿੰਦੀ ਮੈਂ ਡੀ ਕੋਈ ਪਤਾ ਨਹੀਂ ਸ਼ਾਂਤ ਪਤਾ ਲੱਗਦਾ ਘੰਟੇ ਦਾ ਲੱਗਦਾ ਅੱਧੇ ਘੰਟੇ ਦਾ ਲੱਗਦਾ ਕੋਈ ਪਤਾ ਨਹੀਂ ਹੈਗਾ ਜੀ ਅੱਜ 3:00 PM ਭਗਵਾਨ ਸਬਾਨ ਨੂੰ ਪਹੁੰਚਿਆ ਆ ਰਿਹਾ ਜੀ ਕਿ ਉਹਨਾਂ ਦਾ ਕੰਮ ਕਰੋਗੇ ਤੁਸੀਂ ਹੁਣ ਵਿਰੋਧ ਕਰਾਂਗੇ ਜੀ ਕਿਉਂ ਨਹੀਂ ਕਰਾਂਗੇ ਜੀ ਪਹੁੰਚ ਕਰੋਗੇ ਹਾਂ ਬਿਲਕੁਲ ਕਰਾਂਗੇ ਪਹੁੰਚ ਜੀ ਸਿੰਘ ਸਾਹਿਬ ਤੱਕ ਆਹ ਹੁਣ ਮੀਡੀਆ ਵੀ ਪਹੁੰਚਾਊਗਾ ਜੀ ਤੁਸੀਂ ਪਹੁੰਚਾਏਂਗੀ ਖਬਰ ਹੁਣ ਤੁਸੀਂ ਸੱਤਾ ਕੋਰੇ ਚਰਨ ਲਾਓਗੇ ਅਸੀਂ ਜੇ ਨਹੀਂ ਪਾਵਾਂ ਸਾਡੇ ਘੰਟੇ ਤੱਕ ਹੱਲ ਹੋਈਗਾ ਫਿਰ ਅਸੀਂ ਦੁਬਾਰਾ ਰੋਡ ਬੰਦ ਕਰਾਂਗੇ ਅਸੀਂ ਫਿਰ ਦੁਬਾਰਾ ਤੁਹਾਨੂੰ ਲਾਵਾਗੇ ਉਹ ਜੀ ठीक है बोलना तो मैं देना नहीं चाहता हूँ आप अपने हमारे आय अधिकारियों से बात कर सर क्या नाम है नाम कोई बात नहीं तो आप नाम, नाम क्या आपका पता कर लीजिए क्या नाम है कोई नहीं कोई नहीं क्या काम करते हो भाजी आप तेरे जो ट्रक वालों ने धरना लगाया क्या मामला क्या है मामला मैंने उनको बता दिया सर को नहीं उसको बता दिया वो कौन है जी वो आप ही दे सकते हैं आप हमारे तो बताना सर माइक के सामने बोलो कोई नहीं क्या नाम है जी आपका ਆਪ ਮਾਰੇ ਆਫਿਸ ਮੇ ਜਾ ਕੇ ਬਾਤ ਕਰ ਲੀ ਬਸ ਚਲਾ ਦੇ ਬਸ